ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਇਸ ਤੋਂ ਪਹਿਲਾਂ ਸੇਮ ਤਾਰਾਗੜ੍ਹ ਕਿਲ੍ਹੇ ਦਾ ਆਪਾਂ ਇੱਕ ਸ਼ੋਰਟ ਅਪਲੋਡ ਕੀਤਾ ਸੀ ਤੇ ਉਹਦੇ 'ਚ ਮੈਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਸੀ ਕੁਛ, ਤੇ ਨਾਲ ਹੀ ਕਿਹਾ ਸੀ ਕਿ ਜਲਦੀ ਫੁੱਲ ਵੀਡੀਓ ਅਪਡੇਟ ਕਰਾਂਗੇ। ਆਓ ਚਲੀਏ। ਇਹ ਹੈ ਜੀ ਅਨੰਦਪੁਰ ਸਾਹਿਬ ਤੋਂ 3-4 ਕਿਲੋਮੀਟਰ ਦੂਰੀ ਤੇ ਅਕੈਡਮੀ ਰੋਡ ਤੇ ਪਿੰਡ ਤਾਰਾਪੁਰ 'ਚ ਵਸਿਆ ਹੋਇਆ ਇੱਕ ਉੱਚੀ ਜਗ੍ਹਾ, ਜਿਵੇਂ ਇੱਕ ਪਹਾੜੀ ਟਾਈਪ ਹੈ, ਉਸ ਜਗ੍ਹਾ ਤੇ ਬਣਿਆ ਹੋਇਆ ਇਹ ਕਿਲ੍ਹਾ ਹੈ। ਗੁਰੂ ਸਾਹਿਬ ਵੱਲੋਂ ਅਨੰਦਪੁਰ ਸਾਹਿਬ ਦੇ ਏਰੀਏ 'ਚ ਟੋਟਲ 5 ਕਿਲ੍ਹਿਆਂ ਦੀ ਉਸਾਰੀ ਕੀਤੀ ਗਈ ਸੀ। ਉਹਨਾਂ 'ਚੋਂ ਇੱਕ ਕਿਲ੍ਹਾ, ਕਿਲ੍ਹਾ ਤਾਰਾਗੜ੍ਹ ਸਾਹਿਬ, ਜੋ ਕਿ ਪਹਾੜੀ ਰਾਜਿਆਂ ਵੱਲੋਂ ਜੋ ਮੇਨ ਪਿੱਛੋਂ ਇਹਦੇ ਜਿੰਨਾ ਤੁਹਾਡੇ ਏਰੀਆ ਸਾਹਮਣੇ ਦਿਖ ਰਿਹਾ ਤੁਹਾਨੂੰ, ਇਹਦੇ ਬੈਕ ਸਾਈਡ ਬਿਲਾਸਪੁਰ ਵਾਲਾ ਏਰੀਆ ਪੈ ਜਾਂਦਾ, ਹਿਮਾਚਲ ਵਾਲਾ। ਉਹਨਾਂ ਨੂੰ ਮੁੱਖ ਰੱਖਦੇ ਹੋਏ, ਉਹਨਾਂ ਦੇ ਹਮਲਿਆਂ ਨੂੰ ਮੁੱਖ ਰੱਖਦੇ ਹੋਏ ਇਹ ਉੱਚੀ ਜਗ੍ਹਾ 'ਤੇ ਇਸ ਕਿਲ੍ਹੇ ਦੀ ਉਸਾਰੀ ਕੀਤੀ ਗਈ ਸੀ। ਤੇ ਇਸ ਕਿਲ੍ਹੇ ਦੀ ਉਸਾਰੀ ਪ੍ਰੋਪਰ ਮੈਨੂੰ ਯਾਦ ਨਹੀਂ ਹੈ ਉਹ ਡੇਟ, ਸੰਨ ਮਤਲਬ ਉਹਦੇ 'ਤੇ 1700 ਈਸਵੀ ਵਿੱਚ ਇਹਦੇ 'ਤੇ ਪਹਿਲਾ ਹਮਲਾ ਹੋਇਆ ਸੀ। ਤੇ ਨਾਲ ਨਾਲ ਤੁਸੀਂ ਦਰਸ਼ਨ ਕਰਦੇ ਰਹੋ। ਤੇ ਇਹ ਹੈ ਜੀ ਬਾਹਰੋਂ ਕਿਲ੍ਹੇ ਦੀ ਦਿੱਖ, ਇਹ ਗੁਰਦੁਆਰਾ ਸਾਹਿਬ, ਔਰ ਤੁਹਾਨੂੰ ਬਾਹਰੋਂ ਸ਼ੋਟ ਦਿਖਾਇਆ। ਤੇ ਹੁਣ ਚੱਲਦੇ ਹਾਂ ਆਪਾਂ ਇਤਿਹਾਸ ਵਾਲੀ ਸਾਈਡ। ਆ ਜਾਓ। ਇਹ ਕਿਲ੍ਹਾ ਜਿਵੇਂ ਤੁਸੀਂ ਇਤਿਹਾਸ ਤੁਹਾਡੇ ਸਾਹਮਣੇ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਵੀ ਰੱਖ ਸਕਦੇ ਹੋ। ਇਹ ਇਸ ਸਥਾਨ ਦਾ ਨਿਰਮਾਣ ਬਿਲਾਸਪੁਰ ਦੇ ਪਹਾੜੀ ਰਾਜੇ ਦੇ ਹਮਲਿਆਂ ਨੂੰ ਮੁੱਖ ਰੱਖ ਕੇ ਕੀਤਾ ਗਿਆ ਸੀ। ਤੇ ਇਸ ਤੇ ਇੱਥੇ 500 ਦੇ ਕਰੀਬ ਸਿੰਘ ਗੁਰੂ ਮਹਾਰਾਜ ਨੇ ਇੱਥੇ ਰੱਖੇ ਹੋਏ ਸੀ, ਜਿਨ੍ਹਾਂ ਨੂੰ ਉਰੇ ਬ੍ਰਹਮ ਗਿਆਨੀ ਲਿਖਿਆ ਗਿਆ ਹੈ। ਬ੍ਰਹਮ ਗਿਆਨੀ ਕਿਉਂ? ਕਿਉਂਕਿ ਉਰੇ ਲਗਾਤਾਰ ਬਾਣੀ ਦਾ ਪ੍ਰਵਾਹ ਚੱਲਦਾ ਸੀ, ਲਗਾਤਾਰ ਜਪ ਤਪ ਚੱਲਦਾ ਹੁੰਦਾ ਸੀ। ਇਸ ਕਰਕੇ ਉਹਨਾਂ ਸਿੰਘਾਂ ਨੂੰ ਬ੍ਰਹਮ ਗਿਆਨੀ ਇੱਥੇ ਲਿਖਿਆ ਗਿਆ ਹੈ, ਜਿਨ੍ਹਾਂ ਨੂੰ ਭੋਜਨ ਛਕਾਉਣ ਵਾਸਤੇ ਗੁਰੂ ਸਾਹਿਬ ਆਪ ਇੱਥੇ ਆਇਆ ਕਰਦੇ ਸਨ। ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ, ਕਿਲ੍ਹਾ ਆਨੰਦਗੜ੍ਹ ਸਾਹਿਬ ਤੋਂ।
ਚੱਲ ਕੇ ਇੱਥੇ ਆਇਆ ਕਰਦੇ ਸਨ। ਤੇ ਇਹ ਹੈ ਕੁਛ ਕਿਲ੍ਹੇ ਦੀ ਆਲੇ ਦੁਆਲੇ ਦੀ ਬਾਹਰੀ ਦਿੱਖ, ਜੋ ਤੁਹਾਨੂੰ ਬੈਕ ਸਾਈਡ ਤੇ ਵੀ ਦਿਖਾ ਦਿੰਦੇ ਆ। ਬੇਸਿਕਲੀ ਜਿਹੜੀ ਆ ਕਿਲ੍ਹਾ ਨੁਮਾ ਕੰਧ ਜਿਹੜੀ ਇਹਨਾਂ ਨੇ ਕੀਤੀ ਹੈ ਨਾ, ਇਹ ਤਾਂ ਕਾਫੀ ਚਿਰ ਬਾਅਦ ਹੋਈ ਹੈ। ਵੈਸੇ ਤਾਂ ਉਰੇ ਜੋ ਮੇਨ ਪੁਰਾਣਾ ਕਿਲ੍ਹਾ ਸੀਗਾ, ਉਹਦਾ ਤਾਂ ਇੱਕ ਐਲ ਟਾਈਪ ਕੰਧ ਸੀਗੀ ਛੋਟੀ ਜੀ। ਮੇਰੇ ਕੋਲ ਫੋਟੋ ਹੈਗੀ, ਮੈਂ ਲਾਸਟ 'ਚ ਸਾਂਝੀ ਕਰ ਦੂੰਗਾ। ਤੇ ਉਹੀ ਬਚਿਆ ਸੀ। ਉਸ ਤੋਂ ਬਾਅਦ ਇਸ ਦੀ ਦੁਬਾਰੇ ਉਸਾਰੀ ਕੀਤੀ ਗਈ ਸੀ ਬਾਬਿਆਂ ਵੱਲੋਂ। ਤੇ ਕਾਫੀ ਉਰੇ ਟਾਈਮ ਟਾਈਮ ਦੇ ਉਰੇ ਬਾਬਾ ਜੀ ਕਿਲ੍ਹਾ ਆਨੰਦਗੜ੍ਹ ਵਾਲੇ ਵੀ ਤੇ ਜਿਨ੍ਹਾਂ ਨੇ ਭੱਠਾ ਸਾਹਿਬ ਦੀ ਉਸਾਰੀ ਕੀਤੀ, ਗੁਰਦੁਆਰਾ ਦੀ, ਗੁਰਦੁਆਰਾ ਪਰਿਵਾਰ ਵਿਛੋੜਾ ਦੀ ਉਸਾਰੀ ਕੀਤੀ ਸੀ, ਉਹਨਾਂ ਬਾਬਿਆਂ ਨੇ ਟਾਈਮ ਟਾਈਮ ਤੇ ਆ ਕੇ ਇੱਥੇ ਸੇਵਾ ਨਿਭਾਈ ਹੈ। ਤੇ ਜਿਹੜੀ ਆ ਬਾਹਰੀ ਕੰਧ ਹੈ, ਆ ਜਿਹੜੀ ਇਸ ਸਾਈਡ ਤੁਹਾਨੂੰ ਆਹ ਲਾਲ ਪੱਥਰ, ਛੋਟੇ ਇੱਟਾਂ ਦਿਖ ਰਹੀਆਂ ਨਾਨਕਸ਼ਾਹੀ, ਇਹ ਕਾਫੀ ਮਤਲਬ ਜਦੋਂ ਆਪਾਂ ਛੋਟੇ ਹੁੰਦੇ ਸੀ ਉਸ ਤੋਂ ਥੋੜ੍ਹੀ ਦੇਰ ਬਾਅਦ ਦੀ ਵੀ ਗੱਲ ਹੈ ਇਹ, ਮਤਲਬ ਇਹਨੂੰ 5, 7, 10 ਸਾਲ ਹੋਏ ਹੋਣੇ ਆ ਜ਼ਿਆਦਾ ਤੋਂ ਜ਼ਿਆਦਾ। ਗੁਰਦੁਆਰੇ ਦੀ ਇਮਾਰਤ ਤਾਂ ਚਲੋ ਪੁਰਾਣੀ ਹੈ, ਲੇਕਿਨ ਇਹ ਇਹਨਾਂ ਨੇ ਬਾਊਂਡਰੀ ਹੈ ਜਿਹੜੀ ਇਹ ਬਾਅਦ 'ਚ ਕੀਤੀ ਹੈ ਇਹਨਾਂ ਨੂੰ ਕਿਲ੍ਹਾ ਨੁਮਾ ਜੋ ਦਿੱਖ ਦੇਣ ਵਾਸਤੇ। 10 ਕੁ ਸਾਲ ਦੇ ਕਰੀਬ ਹੋਏ ਹੋਣੇ ਆ, ਜਦੋਂ ਸਾਰੇ ਹੀ ਕਿਲ੍ਹਿਆਂ ਦਾ ਦੁਬਾਰਾ ਨਵੀਨੀਕਰਨ ਕੀਤਾ ਗਿਆ, ਪੰਜੇ ਕਿਲ੍ਹਿਆਂ ਦਾ ਅਨੰਦਪੁਰ ਸਾਹਿਬ 'ਚ, ਤੇ ਉਸੇ ਟਾਈਮ ਇਹ ਤਾਰਾਗੜ੍ਹ ਸਾਹਿਬ ਕਿਲ੍ਹੇ ਦੇ ਵੀ ਦੁਬਾਰੇ ਰੈਨੋਵੇਸ਼ਨ ਹੋਈ ਹੈ। ਤੇ ਇਹ ਸੀਗਾ ਜੀ ਕੁਛ ਇਹਦਾ ਬਾਹਰੀ ਆਲਾ ਦੁਆਲਾ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇਸ ਦੇ ਸਾਈਡ ਤੋਂ ਬਾਹਰੋਂ, ਜੋ ਮੈਂ ਤੁਹਾਨੂੰ ਇੱਕ ਵਾਰ, ਆਹ ਦੇਖੋ, ਇਹ ਇਹਨਾਂ ਨੇ ਪ੍ਰੋਪਰ ਇੱਥੇ ਦੋਨਾਂ ਸਾਈਡ ਤੇ, ਜਿੱਥੇ ਮੈਂ ਇਸ ਟਾਈਮ ਹੁਣ ਖੜ੍ਹਾ ਹੈ, ਇਹਨਾਂ ਨੇ ਦੋਨਾਂ ਸਾਈਡ ਤੇ ਕਮਰੇ ਟਾਈਪ ਬਣਾ ਕੇ ਉਹਦੇ ਉੱਪਰ ਪੌੜੀਆਂ ਅੰਦਰੋਂ ਚੜ੍ਹ ਕੇ ਪੂਰਾ ਕਿਲ੍ਹੇ ਦਾ ਰੂਪ ਦਿੱਤਾ ਹੋਇਆ। ਇਹ ਕੁਛ ਇਹਦਾ ਬਾਹਰੋਂ ਵਿਊ ਹੈ, ਬਿਲਕੁਲ ਟੌਪ ਤੇ ਹੈ। ਟੌਪ ਤੇ ਇਸੇ ਕਰਕੇ ਬਣਾਇਆ ਗਿਆ ਸੀ ਕਿ ਪਹਾੜੀ ਜੋ ਰਾਜੇ ਦਾ ਉਹਨਾਂ ਦੇ ਹਮਲਿਆਂ ਦਾ ਦੂਰੋਂ ਪਤਾ ਲੱਗ ਸਕੇ। ਤੇ ਫਿਰ ਇੱਥੇ ਬੜਾ ਸ਼ੰਖ ਜਿਹਾ ਟਾਈਪ ਇਹਨਾਂ ਨੇ ਉਹਨਾਂ ਟਾਈਮਾਂ 'ਚ, ਉਹ ਨਗਾੜਾ ਬੋਲਦੇ ਜਿਹਨੂੰ, ਉਹ ਰੱਖਿਆ ਹੋਇਆ ਸੀ ਤੇ ਉਹਨੂੰ ਵਜਾ ਕੇ ਫਿਰ ਅੱਗੇ ਆਪਣਾ ਸੰਦੇਸ਼ ਜਿਹੜਾ ਇਹ ਦਿੰਦੇ ਸੀ ਅਗਰ ਕੋਈ ਹਲਚਲ ਹੁੰਦੀ ਸੀ।
ਲਓ ਜੀ, ਇਹਦਾ ਨਾਮ ਜਿਹੜਾ ਕਿ ਤਾਰਾਗੜ੍ਹ ਹੈ, ਚਲੋ ਪਿੰਡ ਦੇ ਨਾਮ ਤੇ ਤਾਂ ਹੈ ਹੀ ਹੈ, ਬਟ ਇਹ ਉੱਚੀ ਜਗ੍ਹਾ ਹੋਣ ਕਰਕੇ ਇਹ ਦੂਰੋਂ ਚਮਕਦਾ ਸੀ ਏਰੀਆ, ਇਸ ਕਰਕੇ ਇਹਨੂੰ ਤਾਰੇ ਵਾਂਗ ਜਿਵੇਂ ਚਮਕਦਾ ਹੈ ਉੱਦਾਂ ਇਹਨੂੰ ਇਹਦਾ ਨਾਮ ਹੀ ਤਾਰਾਗੜ੍ਹ ਪੈ ਗਿਆ ਅਤੇ ਉਸੇ ਨਾਲ ਹੀ ਨਾਮ ਨਾਲ ਹੀ ਇਹਦਾ ਪਿੰਡ ਦਾ ਨਾਮ ਤਾਰਾਪੁਰ ਪਿੰਡ ਪਿਆ। ਇਹ ਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਇਹਦਾ ਆਲਾ ਦੁਆਲਾ ਸਾਹਮਣੇ ਅਨੰਦਪੁਰ ਸਾਹਿਬ ਔਰ ਇਹ ਨਾਲੋਂ ਨਾਲ ਲੱਗਦੇ ਪਿੰਡ, ਦੂਰ ਦੂਰ ਤੱਕ ਤੁਹਾਨੂੰ ਪਹਾੜੀਆਂ ਨਜ਼ਰ ਆਉਂਗੀਆਂ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚੋਂ ਵਿੱਚ ਬਣਿਆ ਇਹ ਕਿਲ੍ਹਾ, ਬਿਲਕੁਲ ਸ਼ਾਂਤਮਈ ਮਾਹੌਲ ਔਰ ਕੋਈ ਉਰੇ ਆਵਾਜਾਈ ਦਾ ਸ਼ੋਰ ਨਹੀਂ, ਬਹੁਤ ਹੀ ਸ਼ਾਂਤਮਈ ਜਗ੍ਹਾ ਹੈ। ਚਲੋ ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ।